ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਸੂਜੀ ਦੇ ਕੜਾਹ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜਾ ਅਸੀਂ ਇਹ ਸੂਜੀ ਦਾ ਕੜਾਹ ਬਣਾਵਾਂਗੇ, ਇਹ ਮੂੰਗੀ ਦੇ ਕੜਾਹ ਨਾਲੋਂ ਵੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ, ਬਹੁਤ ਹੀ ਸਵਾਦ ਲੱਗਦਾ ਹੈ। ਤੇ ਆਓ ਅਸੀਂ ਇਹਨੂੰ ਫਿਰ ਬਣਾ ਕੇ ਤਿਆਰ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਕੜਾਹੀ ਰੱਖ ਦੇਵਾਂਗੇ ਤੇ ਕੜਾਹੀ ਦੇ ਵਿੱਚ ਅਸੀਂ ਇੱਕ ਕੌਲੀ ਭਰ ਕੇ ਦੇਸੀ ਘਿਓ ਦੀ ਪਾ ਦੇਵਾਂਗੇ। ਅਸੀਂ ਪੂਰੀ ਇੱਕ ਕੌਲੀ ਜਿਹੜੀ ਦੇਸੀ ਘਿਓ ਦੀ ਪਾਵਾਂਗੇ। ਘਿਓ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਜਦੋਂ ਘਿਓ ਗਰਮ ਹੋ ਜਾਏਗਾ, ਸਭ ਤੋਂ ਪਹਿਲਾਂ ਅਸੀਂ ਜਿਹੜੇ ਇਹਦੇ ਵਿੱਚ ਡਰਾਈ ਫਰੂਟ ਪਾਣੇ ਹੈ, ਜਿੱਦਾਂ ਅਸੀਂ ਬਦਾਮ ਤੇ ਕਾਜੂ ਲੈ ਲਵਾਂਗੇ, ਉਹਨਾਂ ਨੂੰ ਅਸੀਂ ਕਰਾਂਗੇ ਫਰਾਈ। ਅਸੀਂ ਇੱਥੇ ਜਿਹੜੇ ਬਦਾਮ ਤੇ ਕਾਜੂ ਲਏ ਨੇ, ਪਹਿਲਾਂ ਇਹਨਾਂ ਨੂੰ ਅਸੀਂ ਹਲਕਾ ਜਿਹਾ ਫਰਾਈ ਕਰਨਾ ਹੈ। ਹਲਕਾ ਜਿਹਾ ਲਾਲ ਹੋਣ ਤੇ ਅਸੀਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਚੰਗੀ ਤਰ੍ਹਾਂ ਘਿਓ ਨਿਚੋੜ ਕੇ ਕੱਢ ਲਵਾਂਗੇ। ਜਿਹੜੀ ਸੋਗੀ ਹੈਗੀ, ਸੋਗੀ ਨੂੰ ਅਸੀਂ ਫਰਾਈ ਨਹੀਂ ਕਰਾਂਗੇ। ਇੱਧਰ ਜਿਹੜੇ ਸਾਡੇ ਬਦਾਮ ਕਾਜੂ ਹੈ, ਜਦੋਂ ਇਹਨਾਂ ਦਾ ਕਲਰ ਹਲਕਾ ਜਿਹਾ ਚੇਂਜ ਹੋ ਜਾਏਗਾ, ਫਿਰ ਅਸੀਂ ਇਹਨਾਂ ਨੂੰ ਕੜਾਹੀ ਵਿੱਚੋਂ ਕੱਢ ਲਵਾਂਗੇ। ਇਹ ਸਾਡੇ ਬਦਾਮ ਤੇ ਕਾਜੂ ਹੋ ਚੁੱਕੇ ਨੇ ਤੇ ਅਸੀਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਲੈਂਦੇ ਹਾਂ। ਇਸੇ ਹੀ ਘਿਓ ਦੇ ਵਿੱਚ ਅਸੀਂ ਇੱਕ ਕੌਲੀ ਭਰ ਕੇ ਸੂਜੀ ਦੀ ਪਾ ਦੇਵਾਂਗੇ। ਇੱਕ ਕੌਲੀ ਹੀ ਅਸੀਂ ਇੱਥੇ ਘਿਓ ਦੀ ਲਈ ਹੈ ਤੇ ਇੱਕ ਕੌਲੀ ਹੀ ਅਸੀਂ ਸੂਜੀ ਦੀ ਲਵਾਂਗੇ ਤੇ ਸੂਜੀ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਜਦੋਂ ਸੂਜੀ ਹਲਕੀ ਜਿਹੀ ਭੁੱਜ ਹੋ ਜਾਏਗੀ, ਮਤਲਬ ਕਿ ਵੀਹ ਕੁ ਪਰਸੈਂਟ ਭੁੱਜ ਹੋ ਜਾਏਗੀ, ਫਿਰ ਅਸੀਂ ਇਹਦੇ ਵਿੱਚ ਇੱਕ ਚਮਚ ਬੇਸਨ ਦਾ ਪਾ ਦੇਵਾਂਗੇ। ਬੇਸਨ ਪਾਉਣ ਦੇ ਨਾਲ ਜਿਹੜਾ ਸੂਜੀ ਦਾ ਕੜਾਹ ਹੈਗਾ, ਇਹਦਾ ਟੇਸਟ ਬਿਲਕੁਲ ਚੇਂਜ ਹੋ ਜਾਂਦਾ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ, ਮੂੰਗੀ ਦੇ ਕੜਾਹ ਦੇ ਨਾਲੋਂ ਵੀ ਜ਼ਿਆਦਾ ਸਵਾਦ ਲੱਗਦਾ ਹੈ। ਇੱਧਰ ਜਿਹੜੀ ਸਾਡੀ ਸੂਜੀ ਹੈਗੀ ਆ, ਲਾਲ ਹੋਣੀ ਸ਼ੁਰੂ ਹੋ ਗਈ ਹੈ। ਜਦੋਂ ਸਾਡੀ ਸੂਜੀ ਚੰਗੀ ਤਰ੍ਹਾਂ ਭੁੱਜ ਕੇ ਲਾਲ ਹੋ ਜਾਏਗੀ, ਜਿੰਨੀ ਕੁ ਸਾਨੂੰ ਚਾਹੀਦੀ ਹੈ, ਬਰਾਊਨ ਜਿੱਦਾਂ ਮਤਲਬ ਹਲਕੀ ਜਿਹੀ ਕਣਕ ਵੰਨਾ ਰੰਗ ਆਉਣਾ ਸ਼ੁਰੂ ਹੋ ਜੇ, ਤੇ ਇਹਦਾ ਮਤਲਬ ਸਾਡੀ ਜਿਹੜੀ ਸੂਜੀ ਹੈ ਇਹ ਭੁੱਜ ਹੋ ਚੁੱਕੀ ਹੈ। ਤੇ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ। ਤੁਸੀਂ ਕੋਸ਼ਿਸ਼ ਇਹ ਕਰਿਓ, ਜਦੋਂ ਪਾਣੀ ਪਾਉਣਾ ਹੋਏਗਾ ਨਾ, ਤੇ ਕਈ ਲੋਕ ਜਿਹੜਾ ਠੰਡਾ ਪਾਣੀ ਪਾ ਦਿੰਦੇ ਆ, ਪਰ ਜਿੱਦਾਂ ਥੋੜ੍ਹਾ ਕੋਸਾ ਪਾਣੀ ਹੋਵੇ ਉਹ ਪਾਵੋ ਤੇ ਪਾਣੀ ਇੱਕਦਮ ਸਾਰਾ ਹੀ ਪਾ ਦਿਆ ਕਰੋ, ਪਹਿਲਾਂ ਹੀ ਨਾਪ ਕੇ ਕਿਸੇ ਬਰਤਨ ਦੇ ਵਿੱਚ ਰੱਖ ਲਿਆ ਕਰੋ। ਜਿੱਦਾਂ ਇੱਥੇ ਮੈਂ ਇੱਕ ਕੌਲੀ ਸੂਜੀ ਦੀ ਲਈ ਸੀਗੀ, ਉਹਦੇ ਵਿੱਚ ਅਸੀਂ ਚਾਰ ਕੌਲੀਆਂ ਪਾਣੀ ਦੀਆਂ ਪਾਵਾਂਗੇ। ਸੂਜੀ ਦੇ ਕੜਾਹ ਦੇ ਵਿੱਚ ਚਾਰ ਗੁਣਾ ਪਾਣੀ ਪੈਂਦਾ ਹੈ। ਚਾਰ ਗੁਣਾ ਪਾਣੀ ਇਹਦੇ ਲਈ ਬਹੁਤ ਜ਼ਿਆਦਾ ਵਧੀਆ, ਮਤਲਬ ਕੜਾਹ ਪਤਲਾ ਪਤਲਾ, ਮਤਲਬ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਹੈ, ਸੋਫਟ ਹੁੰਦਾ ਹੈ, ਬਾਅਦ ਵਿੱਚ ਵੀ ਸੁੱਕਦਾ ਨਹੀਂ ਹੈ। ਜਿੱਦਾਂ ਕਿ ਕਿਸੇ ਵੇਲੇ ਅਸੀਂ ਸੂਜੀ ਦਾ ਕੜਾਹ ਬਣਾਉਂਦੇ ਹਾਂ ਤੇ ਬਾਅਦ 'ਚ ਸੁੱਕ ਜਾਂਦਾ ਹੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਤੁਸੀਂ ਕੋਸ਼ਿਸ਼ ਇਹ ਕਰਨੀ ਕਿ ਪਾਣੀ ਪਹਿਲਾਂ ਤੋਂ ਹੀ ਗਰਮ ਕਰਕੇ ਇੱਕ ਵੱਖਰੇ ਬਰਤਨ ਦੇ ਵਿੱਚ ਚਾਰ ਕੌਲੀਆਂ ਪਾਣੀ ਦੀਆਂ ਪਾ ਦੇਵੋ। ਤੇ ਮੈਂ ਇੱਥੇ ਇੱਕ ਇੱਕ ਕੌਲੀ ਕਰਕੇ ਪਾਣੀ ਦੀ ਪਾਈ ਹੈ। ਉਹਦੇ ਨਾਲ ਜਿੱਦਾਂ ਭਾਫ ਇੱਕਦਮ ਉੱਪਰ ਨੂੰ ਉੱਡੀ ਹੈ ਕੈਮਰੇ ਵੱਲ ਨੂੰ, ਤੇ ਇਸ ਕਰਕੇ ਮੈਂ ਤੁਹਾਡੇ ਨੂੰ ਦਿਖਾ ਨਹੀਂ ਪਾਈ ਚੰਗੀ ਤਰ੍ਹਾਂ। ਚਾਰ ਕੌਲੀਆਂ ਪਾਣੀ ਦੀਆਂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਕੌਲੀ ਜਿੰਨੀ ਆਪਾਂ ਸੂਜੀ ਲਈ ਸੀਗੀ ਨਾ, ਓਨੀ ਆਪਾਂ ਖੰਡ ਪਾ ਦਿੱਤੀ ਹੈ। ਜੇ ਤੁਸੀਂ ਮਿੱਠਾ ਥੋੜ੍ਹਾ ਘੱਟ ਪਸੰਦ ਕਰਦੇ ਹੋ ਤੇ ਸੂਜੀ ਤੋਂ ਥੋੜ੍ਹੀ ਘਟਾ ਕੇ ਖੰਡ ਪਾ ਸਕਦੇ ਹੋ। ਤੇ ਹੁਣ ਜਿਹੜੀ ਖੰਡ ਹੈਗੀ, ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਕੜਾਹ ਦੇ ਵਿੱਚ ਇਹਦੇ ਸੂਜੀ ਦੇ ਵਿੱਚ ਮਿਕਸ ਕਰ ਦੇਵਾਂਗੇ। ਹਲਕਾ ਜਿਹਾ ਇਹਨੂੰ ਅਸੀਂ ਕਲਰ ਦੇਣ ਦੇ ਲਈ, ਜੇ ਤੁਸੀਂ ਕਲਰ ਨਹੀਂ ਪਸੰਦ ਕਰਦੇ ਤਾਂ ਨਾ ਪਾਇਓ, ਜਿਹੜੇ ਪਸੰਦ ਕਰਦੇ ਆ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਚਮਚ ਦਾ ਚੌਥਾ ਕੁ ਹਿੱਸਾ ਕਲਰ ਘੋਲ ਕੇ ਨਾ ਥੋੜ੍ਹਾ ਜਿਹਾ ਪਾ ਦੇਵੋ। ਇਹਦੇ ਵਿੱਚ ਜਿਹੜਾ ਲੱਡੂ ਕਲਰ ਹੁੰਦਾ ਹੈ, ਤੇ ਇੱਥੇ ਮੈਂ ਥੋੜ੍ਹਾ ਜਿਹਾ ਮਤਲਬ ਇੱਕ ਦੋ ਚਮਚ ਦੇ ਕਰੀਬ ਪਾਣੀ ਪਾ ਦਿੱਤਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਸ ਤਰ੍ਹਾਂ।
ਦੇਖੋ, ਚਾਰ ਕੌਲੀਆਂ ਪਾਣੀ ਦੇ ਵਿੱਚ ਕੜਾਹ ਬਹੁਤ ਸੋਹਣਾ ਢਿੱਲਾ ਢਿੱਲਾ ਬਣ ਕੇ ਤਿਆਰ ਹੋਇਆ ਹੈ ਤੇ ਚਾਰ ਕੌਲੀਆਂ ਜਿਹੜੀਆਂ ਪਾਣੀ ਦੀਆਂ ਬਿਲਕੁਲ ਸਹੀ ਮਾਤਰਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਬਦਾਮ ਤੇ ਕਾਜੂ ਫਰਾਈ ਕਰਕੇ ਰੱਖੇ ਆ, ਉਹਨਾਂ ਨੂੰ ਪਾ ਦਿੰਦੇ ਹਾਂ। ਨਾਲ ਆਪਾਂ ਥੋੜੀ ਜਿਹੀ ਇਹਦੇ ਵਿੱਚ ਸੋਗੀ ਪਾ ਦਿੰਦੇ ਹਾਂ। ਜੇਕਰ ਤੁਹਾਨੂੰ ਜਿਹੜੀ ਨਾਰੀਅਲ ਦੀ ਠੂਠੀ, ਜਿਹੜੀ ਗੋਲਾ ਹੁੰਦਾ, ਉਹ ਪਸੰਦ ਹੈ, ਤੁਸੀਂ ਉਹਨੂੰ ਵੀ ਕੱਟ ਕੇ ਪਾ ਸਕਦੇ ਹੈ। ਤੇ ਇੱਧਰ ਜਿਹੜਾ ਸਾਡਾ ਕੜਾਹ ਬਣ ਕੇ ਤਿਆਰ ਹੈ, ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ। ਲੋ ਜੀ, ਜਿਹੜਾ ਸਾਡਾ ਕੜਾਹ ਹੈਗਾ ਸੂਜੀ ਦਾ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਗਰਮ-ਗਰਮ ਸਰਵ ਕਰੋ ਤੇ ਖਾਓ ਇਹਨੂੰ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।